ਗੁਲਾਮ ਰਸੂਲ। ਸਾਡੇ ਵਾਲਦ ਦਾ ਅਬਦੁਰ ਰਹਿਮਾਨ, ਦਾਦੇ ਨਾਲ ਇਬਰਾਹੀਮ, ਜਿਹੜੇ ਉੱਥੋਂ ਇੰਡ- ਇੰਡੀਆ 'ਚ ਫੌਤ ਹੋਏ ਆ, ਇੰਡੀਆ 'ਚ ਫੌਤ।
ਤੁਹਾਡਾ ਪਿੰਡ ਕਿਹੜਾ ਸੀ ਇੰਡੀਆ 'ਚ?
ਬੂਥਗੜ੍ਹ ਜੀ, ਜੈਲ ਬਲੀਵਾਲ, ਚੌਂਤਾ ਪੱਤਣ, ਥਾਣਾ ਸਾਹਨੇਵਾਲ, ਡਾਕਖਾਨਾ ਕੂਮ, ਜ਼ਿਲ੍ਹਾ ludhiana, ਆਖਰੀ ਪਿੰਡ ਸੀ ਜ਼ਿਲ੍ਹਾ ludhiana ਜੀ।
ਤੁਹਾਡੇ ਪਿੰਡ ਦਾ ਨੰਬਰਦਾਰ ਕੌਣ ਸੀ?
ਨੂਰ ਮੁਹੰਮਦ, ਸਾਡੇ ਦਾਦੇ ਦਾ ਵੱਡਾ ਭਰਾ ਸੀ, ਬਾਪ ਉਹਦਾ ਰਹਿਮਤ।
ਤੁਸੀਂ ਫਿਰ ਨੰਬਰਦਾਰ ਹੋਏ ਪਿੰਡ ਦੇ?
ਹਾਂਜੀ, ਲੰਬੜਦਾਰ ਸੀ, ਸਾਡਾ ਘਰ ਲੰਬੜਦਾਰ ਉਸ ਵੇਲੇ ਲੰਬੜਦਾਰ ਸੀ, ਇਸ ਵੇਲੇ ਨਹੀਂ ਹੈਗੇ। ਇੰਡੀਆ ਤੋਂ ਪਹਿਲੇ ਲੰਬੜਦਾਰ ਸੀ।
ਤੁਹਾਨੂੰ ਇੱਥੇ ਨੰਬਰਦਾਰੀ ਨਹੀਂ ਮਿਲੀ?
ਨਹੀਂ ਮਿਲੀ ਜੀ।
ਤੁਹਾਡੇ ਪਿੰਡ ਦੇ ਲਾਗੇ ਲਾਗੇ ਕਿਹੜੇ ਕਿਹੜੇ ਪਿੰਡ ਸੀ?
ਬੂਥਗੜ੍ਹ ਦੇ ਨਾਲ ਫਤਿਹਗੜ੍ਹ, ਬਲੀਵਾਲ, ਭਮਾ, ਚੌਂਤਾ, ਮਿਆਣੀ, ਮੱਲੇਵਾਲ, ਸੇਰੀਆਂ।
ਆਪਣੇ ਬਜ਼ੁਰਗ ਸੌਦਾ ਸਲਫ ਕਿੱਥੋਂ ਲਿਆਂਦੇ ਹੁੰਦੇ ਸੀ?
ਇਹ ਜੀ ਜਿਸ ਵੇਲੇ ਦਰਿਆ ਸੁੱਕ ਜਾਂਦਾ ਸੀਗਾ ਤੇ ਨਵਾਂ ਸ਼ਹਿਰ, ਜ਼ਿਲ੍ਹਾ ਜਲੰਧਰ।
ਕਿਹੜੇ ਪਿੰਡ 'ਚ ਵਸੇ ਆ?
ਦੋ ਸੌ ਤਰਾਨਵੇਂ ਗਾਹ ਬੇ ਸ਼ੇਰੋਂ ਨਾਲ ਜੀ ਦੇ ਇੱਕ ਸੌ ਇਕਵੰਜਾ ਗਾਹ ਬੇ ਭਿੰਡੀਆਂ, ਇੱਕ ਸੌ ਬਵੰਜਾ ਗੈਰੋਂ, ਦੋ ਸੌ ਬਾਨਵੇਂ ਰਸਾਲਾ ਬੜਾ, ਦੋ ਸੌ ਬਾਨਵੇਂ ਗਾਹ ਬੇ।
ਗੋਗੇਰਾ ਬ੍ਰਾਂਚ।
ਤਿੰਨ ਸੌ ਇਕਵੰਜਾ ਨਾਗਰਾ ਗਾਹ ਬੇ ਤੇ ਦੋ ਸੌ ਚੁਰਾਨਵੇਂ ਗਾਹ ਬੇ।